ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਮਧੇਕੇ ਤੇ ਤੁਸੀਂ ਦੇਖ ਰਹੇ ਹੋ heaven India TV. ਇਸ ਵਕਤ ਬਾਘਾ ਪੁਰਾਣਾ ਦੇ ਸ਼੍ਰੀ ਸ਼ਿਵ ਮੰਦਿਰ ਦੇ ਵਿੱਚ ਖੜੇ ਹਾਂ, ਜਿੱਥੇ ਅੱਜ ਜਨਮ ਅਸ਼ਟਮੀ ਨੂੰ ਲੈ ਕੇ ਵਿਸ਼ਾਲ ਰੱਥ ਯਾਤਰਾ ਕੀਤੀ ਜਾ ਰਹੀ ਹੈ। ਸ਼ਹਿਰ ਦੇ ਪੂਰੇ ਦੇ ਵਿੱਚ ਪਰਿਕਰਮਾ ਕੀਤੀਆਂ ਜਾਣਗੀਆਂ। ਵੱਖ-ਵੱਖ ਧਾਰਮਿਕ ਬਹੁਤ ਸੋਹਣੀਆਂ ਮੂਰਤੀਆਂ ਵੀ ਸਜਾਈਆਂ ਗਈਆਂ ਨੇ ਤੇ ਜੇ ਗੱਲ ਕਰੀਏ ਤਾਂ ਸਾਰੇ ਸ਼ਹਿਰ ਦੀ ਪਰਿਕਰਮਾ ਕੀਤੀ ਜਾਣੀ ਆ। ਇਸ ਤੋਂ ਬਾਅਦ ਆਪਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਤੁਹਾਨੂੰ ਜਿਹੜੀ ਹੈਗੀ ਆ ਰੱਥ ਯਾਤਰਾ ਦੀਆਂ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਵੱਖ-ਵੱਖ ਜਿਹੜੇ ਮੂਰਤੀਆਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਈਆਂ ਜਾਣਗੀਆਂ। ਸ਼੍ਰੀ ਸ਼ਿਵ ਮੰਦਿਰ ਦੀ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਕ੍ਰਿਸ਼ਨ ਭਗਵਾਨ ਦੀ ਜੈ।
ਬੋਲ ਕ੍ਰਿਸ਼ਨ ਕਨ੍ਹਈਆ ਲਾਲ ਕੀ ਜੈ।
ਬਾਂਕੇ ਬਿਹਾਰੀ ਲਾਲ ਕੀ ਜੈ।
ਅੱਜ ਜਿਹੜਾ ਹੈਗਾ ਵਿਸ਼ਾਲ ਰੱਥ ਯਾਤਰਾ ਕੀਤੀ ਜਾ ਰਹੀ ਹੈ, ਇਸ ਦਾ ਮੇਨ ਮੋਟਿਵ ਕੀ ਹੈ?
ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ 16 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਪੂਰੇ ਇੰਡੀਆ 'ਚ ਮਨਾ ਰਹੇ ਹਾਂ, ਜਿਸ ਦੇ ਉਪਲਕਸ਼ 14 ਤਰੀਕ ਨੂੰ ਅੱਜ ਬਹੁਤ ਵਿਸ਼ਾਲ ਰੱਥ ਯਾਤਰਾ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਦੁਬਾਰਾ ਇੱਥੇ ਸ਼ਿਵ ਮੰਦਿਰ 'ਚ ਆਏਗੀ।
ਜੇ ਮੈਂ ਗੱਲ ਕਰਾਂ ਤਾਂ ਇੱਕ ਬਹੁਤ ਸੋਹਣੀਆਂ ਮੂਰਤੀਆਂ ਸਜਾਈਆਂ ਗਈਆਂ ਤੇ ਬੜਾ ਸੋਹਣਾ ਪ੍ਰਬੰਧ ਕੀਤਾ ਗਿਆ, ਤੇ ਨਾਲ ਨਾਲ ਜੇ ਮੈਂ ਗੱਲ ਕਰਾਂ ਤਾਂ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਤੁਸੀਂ, ਬਹੁਤ ਸਿਕਿਉਰਿਟੀ ਲੱਗੀ ਹੋਈ ਹੈ, ਟ੍ਰੈਫਿਕ ਬਿਲਕੁਲ ਦਿੱਕਤ ਨਹੀਂ ਆ ਰਹੀ।
ਹਾਂਜੀ, ਟ੍ਰੈਫਿਕ ਦਾ ਪੂਰਾ ਕੰਟਰੋਲ ਹੈ ਜੀ। ਡਿਪਟੀ ਸਾਹਿਬ, ਐਸਐਚਓ ਸਾਹਿਬ ਤੇ ਸਾਡੇ ਲੋਕਲ ਵਲੰਟੀਅਰ ਪੂਰੇ ਪੂਰੇ ਤਨ ਮਨ ਨਾਲ ਕਰ ਰਹੇ ਆ ਜੀ ਟ੍ਰੈਫਿਕ ਨੂੰ ਕੰਟਰੋਲ, ਕੋਈ ਦਿੱਕਤ ਨਹੀਂ ਆਏਗੀ।
ਕੀ ਕੀ ਅੱਜ ਜਿਹੜਾ ਕਰਨ ਜਾ ਰਹੇ ਹੋ ਤੁਸੀਂ ਰੱਥ ਯਾਤਰਾ ਦੇ ਵਿੱਚ?
ਰੱਥ ਯਾਤਰਾ ਦੇ ਪੂਰੇ ਸ਼ਹਿਰ ਦੀ ਪਰਿਕਰਮਾ ਹੈ ਜੀ, ਔਰ ਲੋਕਾਂ ਨੇ ਬਹੁਤ ਉਤਸ਼ਾਹ ਨਾਲ ਲੰਗਰ ਲਗਾਏ ਆ ਜੀ। ਸਾਰੇ ਸ਼ਹਿਰ ਦੇ ਵਿੱਚ ਲੰਗਰ ਲੱਗੇ ਜੀ। ਪੂਰੇ ਸ਼ਹਿਰ 'ਚ ਪਰਿਕਰਮਾ ਕਰਕੇ ਅਸੀਂ ਰੱਥ ਯਾਤਰਾ ਵਾਪਸ ਆਵਾਂਗੇ।
ਠੀਕ ਹੈ ਜੀ, ਤੇ ਨਾਲ ਨਾਲ ਝਲਕੀਆਂ ਵੀ ਕੀਤੀਆਂ ਜਾਣਗੀਆਂ ਜਾਂ ਕੁਛ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਜੇ ਗੱਲ ਕਰੀਏ ਤਾਂ ਪ੍ਰਬੰਧਕ ਦੀ ਤਾਂ ਪੂਰਾ ਜਿਹੜਾ ਹੈਗਾ ਸ਼ਹਿਰ ਦਾ ਪੂਰਾ ਸਹਿਯੋਗ ਹੈ ਜੀ।
ਪੂਰੇ ਸ਼ਹਿਰ ਦਾ ਸਹਿਯੋਗ ਹੈ ਜੀ, ਔਰ ਸ਼ਿਵ ਮੰਦਿਰ ਪ੍ਰਬੰਧਕ ਕਮੇਟੀ ਤਨ ਮਨ ਧਨ ਦੇ ਨਾਲ ਇਹਦੀ ਸੇਵਾ ਕਰ ਰਹੀ ਹੈ ਜੀ। 2 ਤਰੀਕ ਤੋਂ ਪ੍ਰਭਾਤ ਫੇਰੀ ਚਾਲੂ ਹੈ ਜੀ, ਚੱਲ ਰਹੀ ਆ, 16 ਤਰੀਕ ਤੱਕ ਉਹ ਵੀ ਚੱਲੇਗੀ ਤੇ ਪੂਰੇ ਸ਼ਹਿਰ ਦਾ ਉਤਸ਼ਾਹ ਸਾਡੇ ਨਾਲ ਹੈ ਜੀ।
ਜਨਮ ਅਸ਼ਟਮੀ ਕਿੰਨੀ ਤਰੀਕ ਨੂੰ?
16 ਤਰੀਕ ਦਿਨ ਸ਼ਨੀਵਾਰ।
ਇੱਥੇ ਹੀ ਮਨਾਈ ਜਾਊ ਇਸੇ ਮੰਦਰ?
ਇਸੇ ਮੰਦਿਰ 'ਚ।
ਸਾਡੇ ਨਾਲ ਕਮਲਜੀਤ ਬਰਾੜ ਆ, ਝਾਕੀਆਂ ਨਿਕਲ ਰਹੀਆਂ ਨੇ, 16 ਤਰੀਕ ਜਨਮ ਅਸ਼ਟਮੀ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਬਾਦ ਆ ਸਾਰੇ ਸ਼ਹਿਰ ਨੂੰ, ਸਾਰੀ ਲੁਕਾਈ ਨੂੰ ਕ੍ਰਿਸ਼ਨ ਮਹਾਰਾਜ ਦੇ ਇਸ ਪਵਿੱਤਰ ਦਿਨ ਦੀ। ਅੱਜ ਕ੍ਰਿਸ਼ਨ ਰਥ ਯਾਤਰਾ ਹੈ, ਪਰਸੋਂ ਜਨਮ ਅਸ਼ਟਮੀ ਆ ਤੇ ਇੱਕ ਮਿਸਾਲ ਹੈ ਮਹਾਰਾਜ ਭਗਵਾਨ ਰੱਬ ਆਪ। ਸਭ ਤੋਂ ਵੱਡੀ ਜਿਹੜੀ ਅੱਜ ਦੇ ਸਮੇਂ 'ਚ ਗਿਰਾਵਟ ਆ ਦੋਸਤੀ ਦੀ, ਉਹ ਦੋਸਤੀ ਦੀ ਮਿਸਾਲ ਭਾਈ ਗੁਰਦਾਸ ਜੀ ਲਿਖਦੇ ਨੇ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰਜੀ ਆਏ।
ਜਦੋਂ ਉਹਨਾਂ ਦਾ ਮਿੱਤਰ, ਇੱਕ ਗਰੀਬ ਮਿੱਤਰ ਸੁਦਾਮਾ ਮਿਲਣ ਵਾਸਤੇ ਆਇਆ, ਜਦੋਂ ਆ ਕੇ ਦਰਬਾਨ ਨੇ ਦੱਸਿਆ ਜੀ ਤੁਹਾਨੂੰ ਕੋਈ ਸੁਦਾਮਾ ਨਾਮ ਦਾ ਇੱਕ ਭਗਤ ਵਿਅਕਤੀ ਮਿਲਣ ਆਇਆ, ਉਹ ਅਸਲ ਸੁਦਾਮਾ ਭਗਤ ਹੀ ਸੀ। ਤੇ ਕ੍ਰਿਸ਼ਨ ਮਹਾਰਾਜ ਆਪਦੇ ਸਿੰਘਾਸਨ ਤੋਂ ਉੱਠ ਕੇ ਪਹਿਲਾਂ ਜਾ ਕੇ ਉਹਨਾਂ ਦੇ ਪੈਰ ਧੋਤੇ ਸੁਦਾਮਾ ਜੀ ਦੇ, ਆਪਦੇ ਪੁਰਾਣੇ ਬਚਪਨ ਦੇ ਮਿੱਤਰ ਦੇ, ਫਿਰ ਉਹਨਾਂ ਨੂੰ ਆਪਦੇ ਹੱਥੀਂ ਭੋਜਨ ਛਕਾਇਆ। ਇੱਕ ਮਿਸਾਲ ਆ ਦੋਸਤੀ ਦੀ, ਜਿਹੜੀ ਅੱਜ ਦੇ ਸਮੇਂ 'ਚ ਸਾਨੂੰ ਸਮਝਣੀ ਚਾਹੀਦੀ ਹੈ। ਜਦੋਂ ਸਾਡੇ ਭਗਵਾਨ ਨੇ ਇਹ, ਜਿਵੇਂ ਅਸੀਂ ਕਹਿੰਦੇ ਨਾ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰਕੇ ਆਪ 18 ਸਾਲ ਹਲ ਵਾਹ ਕੇ ਕਿਰਤ ਦਾ ਸੁਨੇਹਾ ਦਿੱਤਾ, ਇਸੇ ਤਰ੍ਹਾਂ ਇਹ ਸਾਡੇ ਲਈ ਇੱਕ ਸੁਨੇਹਾ ਉਹਨਾਂ ਨੇ ਆਪਦੇ ਜੀਵਨ ਰੂਪ ਦੇ ਵਿੱਚ ਢਾਲ ਕੇ ਉਸ ਚੀਜ਼ ਨੂੰ ਅਪਣਾ ਕੇ ਫਿਰ ਸਾਨੂੰ ਸੁਨੇਹੇ ਦਿੱਤੇ ਆ। ਇਹ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਤੇ ਬਹੁਤ ਸਾਰੀਆਂ ਮੁਬਾਰਕਬਾਦ ਨੇ। ਇਹ ਧਾਰਮਿਕ ਸੰਗਠਨ ਸਾਰੇ ਸ਼ਹਿਰ ਦੇ ਜਿੰਨੇ ਧਾਰਮਿਕ ਸੰਗਠਨ ਇਕੱਠੇ ਹੋ ਕੇ ਹਰ ਸਾਲ ਇਹ ਸ਼ੋਭਾ ਯਾਤਰਾ, ਰਥ ਯਾਤਰਾ ਕਰਦੇ ਆ। ਬਹੁਤ ਬਹੁਤ ਮੁਬਾਰਕਬਾਦ ਆ ਸਭ ਨੂੰ। ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਨੂੰ, ਸਭ ਨੂੰ, ਲੋਕਾਈ ਨੂੰ ਸੁੱਖ ਵਰਤਾਵੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਾਡੇ ਨਾਲ ਮਨਦੀਪ ਮਾਨ ਆ, ਪ੍ਰਧਾਨ ਆ, ਚੇਅਰਮੈਨ ਆ ਮਾਰਕੀਟ ਕਮੇਟੀ ਬਾਘਾ ਪੁਰਾਣਾ ਦੇ, ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੁੰਦੇ ਜਨਮ ਅਸ਼ਟਮੀ?
ਅਸੀਂ ਜਨਮ ਅਸ਼ਟਮੀ ਦੀਆਂ ਸਾਰੇ ਸੰਸਾਰ ਨੂੰ, ਵਰਲਡ ਨੂੰ, ਹਲਕੇ ਨੂੰ ਵਧਾਈਆਂ ਦਿੰਦੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਇਹ ਬਹੁਤ ਵਧੀਆ ਪ੍ਰੋਗਰਾਮ ਆ ਜਨਮ ਅਸ਼ਟਮੀ, ਸਾਰੇ ਹਲਕੇ ਨੂੰ, ਵਰਲਡ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜਿਵੇਂ ਕਿ ਤੁਹਾਨੂੰ ਦੱਸਿਆ ਕਿ ਵੱਖ-ਵੱਖ ਜਿਹੜੀਆਂ ਧਾਰਮਿਕ ਮੂਰਤੀਆਂ ਨੇ, ਜਿਵੇਂ ਸ਼੍ਰੀ ਰਾਮਚੰਦਰ ਹਨੂਮਾਨ ਦੀ ਮੂਰਤੀ ਆ, ਤੁਸੀਂ ਬੈਕ ਤੇ ਦੇਖ ਸਕਦੇ ਹੋ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਸ਼੍ਰੀ ਹਨੂਮਾਨ ਜੀ ਦੀ ਮੂਰਤੀ ਆ, ਨਾਲ ਸ਼੍ਰੀ ਰਾਮਚੰਦਰ ਦੀ ਮੂਰਤੀ ਆ ਤੇ ਇਸੇ ਤਰ੍ਹਾਂ ਹੀ ਵੱਖ-ਵੱਖ ਜਿਹੜੀਆਂ ਹੈਗੀਆਂ ਧਾਰਮਿਕ ਝਲਕੀਆਂ ਤੇ ਇਸ ਤਰ੍ਹਾਂ ਵੱਖ-ਵੱਖ ਜੇ ਗੱਲ ਕਰੀਏ ਤਾਂ ਮੂਰਤੀਆਂ ਵੀ ਸੁਸ਼ੋਭਿਤ ਹਨ ਇਸ ਜਿਹੜੀ ਰਥ ਯਾਤਰਾ ਹੈਗੀ ਆ। ਤੇ ਰਥ ਯਾਤਰਾ ਜਿਹੜੀ ਹੈਗੀ ਆ ਸ਼ੁਰੂ ਹੋਣ ਜਾ ਰਹੀ ਆ ਬਹੁਤ ਜਲਦੀ, ਬਸ ਜਿਹੜੀ ਹੈਗੀ ਆ ਇੱਥੋਂ ਰਵਾਨਗੀ ਹੋ ਜੂ।
ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਕਿ 16 ਤਰੀਕ ਨੂੰ ਮਨਾਈ ਜਾ ਰਹੀ ਆ, ਉਹਦੇ ਸੰਦਰਭ ਦੇ ਵਿੱਚ ਅੱਜ ਹਿੰਦੂ ਭਾਈਚਾਰੇ ਦੇ ਵੱਲੋਂ ਜਿਹੜਾ ਕਿ ਅੱਜ ਸ਼ਨੀ ਮੰਦਿਰ ਦੇ ਵਿੱਚੋਂ ਹੋ ਕੇ ਜਿਹੜੀਆਂ ਝਾਕੀਆਂ ਕੱਢੀਆਂ ਜਾ ਰਹੀਆਂ, ਝਾਕੀਆਂ ਦਾ ਜਿਹੜਾ ਨਜ਼ਾਰਾ ਉਹ ਬੇਹੱਦ ਦਿਲਕਸ਼ ਨਜ਼ਾਰਾ ਸੀਗਾ, ਜਿਸ ਦੇ ਉੱਤੇ ਲੋਕਾਂ ਨੇ ਫੁੱਲਾਂ ਦੀ ਵਰਖਾ ਵੀ ਕੀਤੀ ਤੇ ਲੋਕਾਂ ਨੇ ਜਿਹੜਾ ਕ੍ਰਿਸ਼ਨ ਜਨਮ ਅਸ਼ਟਮੀ ਦੇ ਸਾਹਮਣੇ ਕੱਢੀਆਂ ਗਈਆਂ ਝਾਕੀਆਂ ਦਾ ਖੂਬ ਆਨੰਦ ਵੀ ਮਾਣਿਆ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.